ਅੰਮ੍ਰਿਤਸਰ ਦੇ ਮਾਡਲ ਟਾਊਨ ਮੰਦਰ ਵਿੱਚ ਇੱਕ ਵਿਅਕਤੀ ਵੱਲੋਂ ਮੰਦਰ ਦੇ ਪੁਜਾਰੀ ਨਾਲ ਕੀਤੀ ਗਈ ਕੁੱਟਮਾਰ ਦੀ ਘਟਨਾ ਦੀ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਹਿੰਦੂ ਧਾਰਮਿਕ ਜਥੇਬੰਦੀਆਂ ਵਿੱਚ ਰੋਸ ਹੈ। ਮੰਦਰ ਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਇੱਕ ਵਿਅਕਤੀ ਨੇ ਪਹਿਲਾਂ ਪੁਜਾਰੀ ਦੀ ਬਾਂਹ ਫੜੀ ਤੇ ਫਿਰ ਉਸ ਦੇ ਮੂੰਹ ਤੇ ਚਪੇੜ ਮਾਰੀ। ਇਸ ਤੋਂ ਬਾਅਦ ਦੂਜੇ ਪੁਜਾਰੀ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਵੀ ਚਪੇੜਾਂ ਮਾਰੀਆਂ ਗਈਆਂ। ਵੀਡੀਓ ਵਿੱਚ ਇਹ ਸਾਫ਼ ਹੈ ਕਿ ਹਮਲਾਵਰ ਨੇ ਮਾਤਾ ਜੀ ਦੇ ਚਰਨਾਂ ਵਿੱਚ ਪਈਆਂ ਖੜਾਵਾਂ ਚੁੱਕ ਕੇ ਪੁਜਾਰੀ ਦੇ ਸਿਰ ਤੇ ਮਾਰੀਆਂ ਅਤੇ ਫੁੱਲਾਂ ਦੇ ਪ੍ਰਸ਼ਾਦ ਵੀ ਸੁੱਟਿਆ। ਇਸ ਦੌਰਾਨ ਉਸਨੇ ਪੁਜਾਰੀ ਦੇ ਪ੍ਰਤੀ ਗੰਦੀਆਂ ਗਾਲਾਂ ਵੀ ਕੱਢੀਆਂ। ਇਸ ਘਟਨਾ ਨੂੰ ਲੈ ਕੇ ਧਾਰਮਿਕ ਜਥੇਬੰਦੀਆਂ ਵਿੱਚ ਰੋਸ ਪੈਦਾ ਹੋ ਗਿਆ। ਇਸ ਸਬੰਧ ਵਿੱਚ ਕਾਲੀ ਸੈਨਾ ਦੇ ਰਾਸ਼ਟਰੀ ਉਪ ਅਧਿਅਕਸ਼ ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਜੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਤੁਸੀਂ ਵੀ ਸੁਣੋ।
ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਇਹ ਮਾਡਲ ਟਾਊਨ ਮੰਦਿਰ ਅੰਮ੍ਰਿਤਸਰ ਦੀ ਹੈਗੀ ਹੈ, ਜਿਹੜਾ ਕਿ ਇੱਕ ਪਬਲਿਕ ਦਾ ਬੰਦਾ ਉੱਥੇ ਮੱਥਾ ਟੇਕਣ ਆਇਆ, ਉਹਨੇ ਪੁਜਾਰੀ ਦੇ ਮੂੰਹ ਤੇ ਚਪੇੜਾਂ ਮਾਰੀਆਂ ਆ। ਫਿਰ ਦੂਜੇ ਪੁਜਾਰੀ ਨੇ ਆਣ ਕੇ ਛਡਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਮੂੰਹ ਤੇ ਵੀ ਚਪੇੜਾਂ ਮਾਰੀਆਂ ਆ। ਜਿਹੜਾ ਕਿ ਅਸੀਂ ਪੁਜਾਰੀ ਨੂੰ ਪੂਜਦੇ ਆ, ਪੁਜਾਰੀ ਇੱਕ ਪੂਜਨਯੋਗ ਹੈਗੇ ਨੇ, ਏਦਾਂ ਉਹਦੇ ਤੇ ਚਪੇੜਾਂ ਮਾਰਨੀਆਂ ਇੱਕ ਤੌਹੀਨ ਆ, ਇੱਕ ਬੇਅਦਬੀ ਆ। ਇੱਕ ਵੇਖੋ ਜੀ, ਮੰਦਰ ਦੇ ਵਿੱਚ ਖਲੋ ਕੇ, ਗਰਭ ਗ੍ਰਹਿ ਦੇ ਵਿੱਚ ਖਲੋ ਕੇ ਉੱਥੇ ਉਹਨੂੰ ਚਪੇੜਾਂ ਮਾਰਨ ਡਿਆ ਤੇ ਗੰਦੀਆਂ ਗੰਦੀਆਂ ਗਾਲਾਂ ਕੱਢਣ ਡਿਆ ਆ। ਮੈਂ ਸਭ ਤੋਂ ਪਹਿਲਾਂ ਮੰਦਰ ਕਮੇਟੀ ਨੂੰ ਚਾਹੀਦਾ ਸੀ ਇਹਦੇ ਖਿਲਾਫ ਕੀ ਐਕਸ਼ਨ ਲਿਆ ਆ। ਮੰਦਰ ਕਮੇਟੀ ਨੇ ਅਜੇ ਤੱਕ ਇਹਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ। ਮੈਂ ਮੰਦਰ ਕਮੇਟੀ ਨੂੰ ਕਹਿੰਦਾ ਵੀ ਇਹਨਾਂ ਦੇ ਖਿਲਾਫ ਕੰਪਲੇਂਟ ਦੇ ਕੇ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ। ਪੁਲਿਸ ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਉਹਨਾਂ ਨੇ ਕਿਹਾ ਕਿ ਮੰਦਰ ਕਮੇਟੀ ਨੇ ਸਮਝੌਤਾ ਕਰ ਲਿਆ ਹੈ, ਕੋਈ ਇਸ ਚੀਜ਼ ਨਾਲ ਸਹਿਮਤ ਹੈ?
ਜਦੋਂ ਵੇਖੋ ਜੀ, ਮੰਦਰ ਕਮੇਟੀ ਨੇ ਕੌਣ ਹੁੰਦੀ ਸਮਝੌਤਾ ਕਰਨ ਵਾਲੀ? ਉਹ ਗਰਭ ਗ੍ਰਹਿ ਮੂਰਤੀਆਂ ਦੇ ਕੋਲ ਜਿੱਥੇ ਪ੍ਰਾਣ ਪ੍ਰਤਿਸ਼ਠਾ ਹੋਈ ਆ, ਸਾਡੇ ਪਰਮਾਤਮਾ ਬੈਠੇ ਆ, ਉੱਥੇ ਮਾਰਕੁੱਟ ਕਰਨ ਡਿਆ ਆ, ਗੰਦੀਆਂ ਗੰਦੀਆਂ ਗਾਲਾਂ ਕੱਢਣ ਡਿਆ ਆ। ਮੰਦਰ ਕਮੇਟੀ ਤੇ ਹਰ ਵਾਰੀ ਸਮਝੌਤਾ ਕਰ ਲੈਂਦੀ ਆ। ਮੰਦਰ ਕਮੇਟੀ ਦੀ ਭਾਵਨਾ ਨੂੰ ਨਹੀਂ ਠੇਸ ਪਹੁੰਚਦੀ। ਜਿਹੜੇ ਕਰੋੜਾਂ ਹਿੰਦੂ ਹੈਗੇ ਨੇ, ਸਨਾਤਨੀ ਹੈਗੇ, ਉਹਨਾਂ ਦੀ ਭਾਵਨਾ ਨੂੰ ਠੇਸ ਪਹੁੰਚੀ ਹੈ। ਜੇ ਮੰਦਰ ਕਮੇਟੀ 3 ਦਿਨ ਦੇ ਅੰਦਰ ਅੰਦਰ ਕਾਰਵਾਈ ਨਹੀਂ ਕਰਾਂਦੀ, ਫਿਰ ਸਾਡੇ ਵੱਲੋਂ ਉਹਨਾਂ ਤੇ ਕਾਰਵਾਈ ਕਰਾਈ ਜਾਏਗੀ।
ਪਤਾ ਲੱਗਾ ਜੀ ਜਿਹੜੇ ਬਜ਼ੁਰਗ ਵੱਲੋਂ ਮਾਰਕੁੱਟ ਕੀਤੀ ਜਾ ਰਹੀ ਹੈ, ਕੌਣ ਹੈ, ਕਿੱਥੋਂ ਦੇ?
ਨਹੀਂ ਜੀ, ਇਹਦੇ ਮੰਦਰ ਕਮੇਟੀ ਦੱਸ ਸਕਦੀ ਹੈ ਨਾ ਜੀ। ਵੇਖੋ, ਤੁਹਾਨੂੰ ਉਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਕਿੰਨੀਆਂ ਗੰਦੀਆਂ ਗਾਲਾਂ ਕੱਢਣ ਡਿਆ ਆ। ਮਾਤਾ ਜੀ ਦੇ ਜਿਹੜੇ ਚਰਨ ਪਏ ਆ, ਉੱਥੇ ਚੱਪਲ ਪਈ ਚਰਨਾਂ ਵਾਲੀ, ਚੁੱਕ ਕੇ ਉਹਨਾਂ ਪੰਡਤ ਨੂੰ ਕੁੱਟਣ ਡਿਆ ਆ। ਫਿਰ ਜਿਹੜਾ ਮਾਤਾ ਜੀ ਦੇ ਫੁੱਲ ਚੜ੍ਹਦੇ ਨੇ, ਪ੍ਰਸ਼ਾਦ ਹੁੰਦਾ, ਉਹ ਚੁੱਕ ਕੇ ਉਹਨਾਂ ਦੇ ਸਿਰ 'ਚ ਮਾਰਨ ਡਿਆ ਆ। ਇਹ ਬੇਅਦਬੀ ਨਹੀਂ ਤੇ ਹੋਰ ਕੀ ਆ? ਗੰਦੀਆਂ ਗੰਦੀਆਂ ਗਾਲਾਂ ਕੱਢਣੀਆਂ ਮੰਦਰ 'ਚ ਖਲੋ ਕੇ, ਇਹ ਬੇਅਦਬੀ ਨਹੀਂ ਤੇ ਹੋਰ ਕੀ ਆ? ਪੰਡਤ ਦੇ ਮੂੰਹ ਤੇ ਚਪੇੜਾਂ ਮਾਰਨੀਆਂ, ਇਹ ਬੇਅਦਬੀ ਨਹੀਂ ਤੇ ਹੋਰ ਕੀ ਆ? ਇਹ ਜਿਹੜੇ ਮਾਡਲ ਟਾਊਨ ਮੰਦਰ ਦੀ ਕਮੇਟੀ, ਇਹਦੀ ਭਾਵਨਾ ਆਹਤ ਨਹੀਂ ਹੁੰਦੀਆਂ, ਪਰ ਬਾਕੀ ਹਿੰਦੂ ਜਿਹੜੇ ਹੈਗੇ ਸਨਾਤਨੀ ਹੈਗੇ, ਉਹਨਾਂ ਦੀ ਭਾਵਨਾ ਆਹਤ ਹੁੰਦੀਆਂ ਹੈ। ਮੈਂ 3 ਦਿਨ ਦਾ ਟਾਈਮ ਦਿੰਦਾ ਮੰਦਰ ਕਮੇਟੀ ਨੂੰ, ਜੇ ਮੰਦਰ ਕਮੇਟੀ ਇਸ ਤੇ ਐਕਸ਼ਨ ਨਹੀਂ ਲੈਂਦੀ, ਫਿਰ ਸਾਡੇ ਵੱਲੋਂ ਇਹਦੇ ਖਿਲਾਫ ਕੰਪਲੇਂਟ ਦਿੱਤੀ ਜਾਏਗੀ।
ਜਿਹੜੇ ਜਿਹੜੇ ਪੰਡਤ ਵੱਲੋਂ ਛਡਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਸੀਸੀਟੀਵੀ 'ਚ ਦੇਖਿਆ ਜਾ ਰਿਹਾ, ਉਹਦੇ ਮੂੰਹ ਦੇ ਵਿੱਚ ਚਪੇੜਾਂ ਮਾਰੀਆਂ ਗਈਆਂ।
ਮੈਂ ਤੁਹਾਨੂੰ ਉਹੀ ਪਹਿਲਾਂ ਦੱਸਿਆ ਨਾ ਜੀ ਕਿ ਪੰਡਤ ਨੇ ਸੀਸੀ ਕੈਮਰੇ ਵਿੱਚ ਆ ਰਿਹਾ, ਪੰਡਤ ਜੀ ਆਰਾਮ ਨਾਲ ਤੁਰੇ ਜਾ ਰਹੇ ਨੇ। ਉਸ ਬੰਦੇ ਨੇ ਪਹਿਲਾਂ ਪੰਡਤ ਜੀ ਦੀ ਬਾਂਹ ਫੜੀ ਆ, ਫਿਰ ਵਾਇਸ ਦੇ ਵਿੱਚ, ਵੀਡੀਓ ਦੇ ਵਿੱਚ ਸਾਫ਼ ਸੁਣਾਈ ਦੇ ਰਿਹਾ, ਪੰਡਤ ਜੀ ਨੂੰ ਕਹਿੰਦੇ ਮੈਂ ਤੁਹਾਨੂੰ ਕੀ ਕਿਹਾ ਆ। ਉਹਨੇ ਠਾਹ ਉਹਦੇ ਮੂੰਹ ਤੇ ਚਪੇੜ ਮਾਰੀ, ਦੂਜੇ ਪੰਡਤ ਜੀ ਬਚਾਣ ਆਏ ਤਾਂ ਉਹਦੇ ਮੂੰਹ ਤੇ ਚਪੇੜਾਂ ਮਾਰੀਆਂ। ਇਹਨਾਂ ਨੇ ਮਾਤਾ ਜੀ ਦੀਆਂ ਖੜਾਵਾਂ ਚੁੱਕ ਕੇ ਤੇ ਉਹਦੇ ਸਿਰ ਤੇ ਮਾਰਨੀਆਂ ਸ਼ੁਰੂ ਕਰਤੀਆਂ। ਫਿਰ ਜਿੱਥੇ ਮਾਤਾ ਜੀ ਦੇ ਉੱਥੇ ਪੁਸ਼ਪ ਦਾ ਪ੍ਰਸ਼ਾਦ ਮਿਲਦਾ, ਫੁੱਲਾਂ ਦਾ ਪ੍ਰਸ਼ਾਦ ਮਿਲਦਾ, ਉਹ ਚੁੱਕ ਕੇ ਉਹਦੇ ਪੰਡਤ ਜੀ ਦੇ ਸਿਰ ਤੇ ਮਾਰਿਆ ਇਹਨੇ। ਇਹ ਬੇਅਦਬੀ ਨਹੀਂ ਤੇ ਹੋਰ ਕੀ ਆ? ਮਾਤਾ ਜੀ ਦੀਆਂ ਖੜਾਵਾਂ ਚੁੱਕ ਕੇ ਮਾਰਨੇ ਆ, ਇਹ ਬੇਅਦਬੀ ਨਹੀਂ ਤੇ ਹੋਰ ਕੀ ਆ? ਇਸ ਕਰਕੇ ਕਮੇਟੀ ਦੀਆਂ ਭਾਵਨਾ ਆਹਤ ਨਹੀਂ ਹੁੰਦੀਆਂ। ਕਮੇਟੀ ਕਿਉਂ ਮੌਨ ਹੈਗੀ ਆ? ਕਮੇਟੀ ਕਿਉਂ ਨਹੀਂ ਬੋਲਦੀ ਪਈ? ਇਸ ਚੀਜ਼ ਤੇ ਵੀ ਪ੍ਰਸ਼ਨ ਚਿੰਨ੍ਹ ਉੱਠਦਾ ਪਿਆ ਆ। ਮੰਦਰ ਕਮੇਟੀ ਅੰਦਰ ਬਹਿ ਕੇ ਆਪ ਹੀ ਕਹਿੰਦੇ ਮੇਰੀ ਮਾਂ ਰੱਜੀ, ਮੇਰੇ ਬੱਚੇ ਜੀਣ, ਉਹ ਹਿਸਾਬ ਕਰੀ ਜਾਂਦੀ ਆ। ਆਪ ਹੀ ਬੇਅਦਬੀਆਂ ਕਰਾਈ ਜਾਂਦੇ ਆ, ਆਪ ਹੀ ਮਾਫੀਆਂ ਦੇਈ ਜਾਂਦੇ ਪਏ ਆ। ਇਹਨਾਂ ਦੀਆਂ ਭਾਵਨਾ ਆਹਤ ਨਹੀਂ ਹੋ ਰਹੀਆਂ। ਇਸ ਕਰਕੇ ਮੈਂ ਮੰਦਰ ਕਮੇਟੀ ਨੂੰ 3 ਦਿਨ ਦਾ ਟਾਈਮ ਦਿੰਦਾ ਆ। ਨਾਲ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਆ ਕਿ ਇਸ ਬੰਦੇ ਤੇ ਕਾਰਵਾਈ ਕੀਤੀ ਜਾਵੇ।